ਸਭ ਤੋਂ ਪਹਿਲੀ ਗੱਲ ਤੇ ਜੀ ਦੋਸਤੋ ਕਿ ਜੋ ਕੇਂਦਰ ਸਰਕਾਰ ਨਾਲ ਦੇ ਨਾਲ ਆਪਣੀ 4 ਤਰੀਕ ਨੂੰ ਮੀਟਿੰਗ ਹੋਣੀ ਉਹਦੇ ਸਬੰਧ ਚ ਕੱਲ ਸਵੇਰ ਸਾਨੂੰ ਚਿੱਠੀ ਮਿਲੀ ਆ ਸਰਕਾਰ ਦੀ ਇਹਦੇ ਚ ਹੀ ਲਿਖਿਆ ਸੀ ਕਿ 4 ਤਰੀਕ ਨੂੰ ਮੀਟਿੰਗ ਹੋਣੀ ਆ ਉਸੇ ਜਗ੍ਹਾ ਤੇ ਹੋਣੀ ਆ ਤੇ ਟਾਈਮ ਪੱਕਾ ਹੋ ਗਿਆ ਸੀ। ਔਰ ਨਾਲ ਉਹਦੇ ਚ ਇਹ ਕਿਹਾ ਗਿਆ ਸੀ ਕਿ ਇਹ ਜਿਹੜੀ ਮੀਟਿੰਗ ਹੈ ਭਾਰਤ ਸਰਕਾਰ ਦੇ ਨੁਮਾਇੰਦਿਆਂ ਨਾਲ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਹੋਣੀ। ਤਾਂ ਦੋਸਤੋ ਫਿਰ ਉਹ ਸਾਰੇ ਕੁਝ ਨੂੰ ਦੇਖ ਲਿਆ ਉਹ ਚਿੱਠੀ ਨੂੰ ਦੇਖ ਲਿਆ। ਦੋਨਾਂ ਫਰਮਾਂ ਨੇ ਵਿਚਾਰ ਚਰਚਾ ਕੀਤੀ ਹੈ, ਮੀਟਿੰਗ ਕੀਤੀ ਹੈ। ਤੇ ਉਸ ਮੀਟਿੰਗ ਦੇ ਵਿੱਚੋਂ ਇਹ ਨਿਰਣਾ ਲਿਆ ਗਿਆ ਹੈ ਕਿ 19 ਤਰੀਕ ਨੂੰ ਭਾਰਤ ਸਰਕਾਰ ਨੇ ਸਾਨੂੰ ਚਿੱਠੀ ਦਿੱਤੀ ਹੈ ਤੇ ਪੰਜਾਬ ਸਰਕਾਰ ਦੇ ਰਾਹੀਂ ਆਈ ਹੈ। ਉਹ ਚਿੱਠੀ ਆਉਣ ਤੋਂ ਅਸੀਂ ਸਾਰੇ ਆਪਾਂ ਗੱਲਬਾਤ ਕਰਨ ਲਈ ਗਏ ਆ ਮੀਟਿੰਗ ਲਈ ਗਏ ਆ ਤੇ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ ਕਿਉਂਕਿ ਧੋਖੇ ਦਾ ਸ਼ਬਦ ਉਹ ਇਸ ਲਈ ਵਰਤ ਰਿਹਾ ਕਿ ਅਸੀਂ ਉੱਥੇ ਪਹਿਲੀ ਤਾਂ ਗੱਲ ਇਹ ਹੈ ਕਿ ਮੀਟਿੰਗ ਤੇ ਬੁਲਾ ਕੇ ਹੀ ਗ੍ਰਿਫਤਾਰ ਕਰਨਾ ਧੋਖਾ ਹੈ ਤੇ ਦੂਸਰਾ ਵੱਡਾ ਧੋਖਾ ਇਹ ਕਿ ਉਹਨਾਂ ਦੇ ਪੰਜਾਬ ਸਰਕਾਰ ਦੇ ਮੰਤਰੀਆਂ ਤੋਂ ਬਾਕਾਇਦਾ ਪੁੱਛਿਆ ਗਿਆ ਉਸ ਵੇਲੇ ਉਹਨਾਂ ਦੀ ਗੱਲ ਇਹ ਸੀ ਕਿ ਸਾਡਾ ਜਿਹੜਾ ਫੋਰਸ ਲਾਉਣ ਦਾ ਮੰਤਬਾ ਹੈ ਉਹ ਕੇਵਲ ਨਸ਼ਾ ਕੰਟਰੋਲ ਕਰਨਾ ਨਾ ਕਿ ਕੋਈ ਮੋਰਚਾ ਨੇੜੇ ਕੋਈ ਸਮਾਨ ਨਹੀਂ ਜਰਾ ਜਿਸ ਵੇਲੇ ਅਸੀਂ ਮੀਟਿੰਗ ਵਾਲੀ ਜਗਾ ਤੋਂ ਲਗਭਗ 1.5 ਕਿਲੋਮੀਟਰ ਆਏ ਹੋਵਾਂਗੇ ਤਾਂ ਉੱਥੇ ਆ ਕੇ ਪੰਜਾਬ ਸਰਕਾਰ ਨੇ ਸਾਡੀਆਂ ਗੱਡੀਆਂ ਨੂੰ ਬੈਰੀਗੇਟ ਲਾ ਕੇ ਰੋਕ ਲਿਆ ਔਰ ਬਹੁਤ ਵੱਡੀ ਪੱਧ ਤੇ ਸੋਰਸਾਂ ਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਹੁਣ ਗੱਲ ਇਹ ਆ ਦੋਸਤੋ ਤੇ ਜਿਹੜੀ ਸਰਕਾਰ ਨੇ ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ ਤੇ ਸਾਡਾ ਗ੍ਰਿਫਤਾਰ ਕਰਨ ਤੋਂ ਬਾਅਦ ਮੋਚਾ ਖੇੜਿਆ ਹੋਵੇ ਔਰ ਉਸ ਸਰਕਾਰ ਜੀ ਦੇ ਖਿਲਾਫ ਅੱਜ ਇੱਕ ਇੱਕ ਬੱਚਾ ਪੰਜਾਬ ਦਾ ਹਰਿਆਣਾ ਦਾ ਰਾਜਸਥਾਨ ਦਾ ਮੈਂ ਵੀ ਇਹਨੇ ਕਹਾ ਕਿ ਬਹੁਤ ਸਾਰਾ ਵੱਡਾ ਹਿੱਸਾ ਭਰਦਾ ਉਸ ਸਰਕਾਰ ਦੇ ਉੱਤੇ ਇਹਨਾਂ ਖਫਾ ਇਹਨਾਂ ਨਾਰਾਜ਼ ਹੈ ਕਿ ਉਸ ਸਰਕਾਰ ਦੇ ਨਾਲ ਮੀਟਿੰਗ ਕਰਨੀ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਕੋਈ ਉਚਿਤ ਨਹੀਂ ਹੈ ਕਿਸਾਨਾਂ ਦਾ ਮਾਣ ਸਨਮਾਨ ਨੂੰ ਕਿੱਥੇ ਪਹੁੰਚੀ ਹੈ ਕਿਸਾਨਾਂ ਦਾ ਸਮਾਨ ਲੁੱਟਿਆ ਹੈ ਕਿਸਾਨਾਂ ਦਾ ਸਮਾਨ ਤੋੜਿਆ ਟਰਾਲੀਆਂ ਚੋਰੀ ਹੋਈਆਂ ਹੈ ਲੋਕਾਂ ਦੇ ਏਸੀ ਚੋਰੀ ਹੋ ਚੋਰੀ ਹੋਏ ਨੇ ਖਿੜਜਾ ਚੋਰੀ ਹੋਈਆਂ ਨੇ ਉਥੋ ਵਾਸ਼ਿੰਗ ਮਸ਼ੀਨਾਂ ਚੋਰੀ ਹੋਈਆਂ ਇਵਨ ਕਿ ਗੈਸ ਸਿਲੰਡਰ ਵੀ ਚੋਰੀ ਹੋਏ ਤੇ ਇਹ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਨਾਲ ਮੀਟਿੰਗ ਕਰਨੀ ਦੋਨੋਂ ਫੋਰਮ ਸਮਝਦੇ ਨੇ ਕਿਸਾਨਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਕਿ ਇਹ ਸਰਕਾਰ ਦੇ ਨਾਲ ਮੀਟਿੰਗ ਨੇ ਹੋਣੀ ਚਾਹੀਦੀ ਸੋ ਇਹਦੇ ਚੋਂ ਅੱਜ ਦੋਨੋਂ ਫੋਰਮਾਂ ਨੇ ਇੱਕ ਚਿੱਠੀ ਲਿਖੀ ਆ ਭਾਰਤ ਸਰਕਾਰ ਨੂੰ ਕਿ ਸਾਰਾ ਵੇਰਵਾ ਦਿੱਤਾ ਇਹਦੇ ਵਿੱਚ ਇਹੀ ਗੱਲ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਮੀਟਿੰਗ ਦੇ ਵਿੱਚ ਬੈਠਣਾ ਉਚਿਤ ਨਹੀਂ ਹੈ ਤਾਂ ਇਸ ਕਰਕੇ ਕੇਂਦਰ ਸਰਕਾਰ ਪੰਜਾਬ ਸਰਕਾਰ ਤੋਂ ਵੱਖਰੇ ਤੌਰ ਦੇ ਉੱਤੇ ਕਿਸਾਨਾਂ ਨਾਲ ਮੀਟਿੰਗ ਕਰੇ ਹਾਂ ਇਹ ਗੱਲ ਜ਼ਰੂਰ ਹੈ ਮੈਂ ਸਪਸ਼ਟ ਕਰ ਦਿਆਂ ਕਿ ਅੱਜ ਤੱਕ ਕਿਸਾਨਾਂ ਨਾਲ ਗੱਲਬਾਤ ਤੋਂ ਕਦੇ ਭੱਜੇ ਆ ਤੇ ਨਾ ਭੱਜਾਂਗੇ ਅਸੀਂ ਸਮਝਦੇ ਹਾਂ ਕਿ ਹਰ ਮਸਲੇ ਦਾ ਹਰ ਮੁੱਦੇ ਦਾ ਹੱਲ ਹੈ ਜਿਹੜਾ ਉਹ ਗੱਲਬਾਤ ਹੈ ਸਾਡੇ ਮਸਲੇ ਸਾਡੀਆਂ ਸਮੱਸਿਆਵਾਂ ਦਾ ਹੱਲ ਗੱਲਬਾਤ ਤੋਂ ਨਿਕਲਣਾ ਮੀਟਿੰਗਾਂ ਤੋਂ ਨਿਕਲਣਾ ਸੋ ਅਸੀਂ ਮੀਟਿੰਗ ਦੇ ਨਾਲ ਹੀ ਬਿਲਕੁਲ ਮੀਟਿੰਗ ਤੋਂ ਭਾਈਦੇ ਨਹੀਂ ਲੇਕਿਨ ਇਹ ਵੀ ਜ਼ਰੂਰ ਹੈ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਨੀ ਉਚਿਤ ਨਹੀਂ ਸੋ ਇਹ ਅਸੀਂ ਚਿੱਠੀ ਲਿਖ ਕੇ ਭੇਜਤੀ ਹੈ ਕੇਂਦਰ ਸਰਕਾਰ ਨੂੰ ਵੀ ਇਹ ਕਿਹਾ ਹੈ ਇਹ ਸਾਨੂੰ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਇਸ ਚਿੱਠੀ ਜਿਹੜੀ ਅਸੀਂ ਭੇਜੀ ਆ ਇਹਦੇ ਸੰਦਰਭ ਦੇ ਵਿੱਚ ਕੀ ਸੋਚਦੀ ਹੈ ਉਦੇ ਪ੍ਰਤੀ ਸਾਨੂੰ ਜਵਾਬ ਦੇ ਦੇ ਸਕਦਾ। ਸੋ ਇੱਕ ਤਾਂ ਇਹ ਗੱਲ ਤੁਹਾਡੇ ਧਿਆਨ ਦੇ ਵਿੱਚ ਲਿਆਉਣੀ ਲੋਸਤੋ ਬਹੁਤ ਜ਼ਰੂਰੀ ਸੀ। ਦੂਸਰੀ ਗੱਲ ਜੋ ਮੈਂ ਆਪਦੇ ਨਾਲ ਸਮਝਾ ਕਰਨੀ ਚਾਹਣਾ ਆਪਾਂ ਪਿਛਲ ਇਸ ਵਾਰੀ ਦੇਖਿਆ ਹੈ ਪੰਜਾਬ ਹਰਿਆਣਾ ਰਾਜਸਥਾਨ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਅੱਗ ਨੇ ਕਿਸਾਨਾਂ ਦਾ ਨੁਕਸਾਨ ਕੀਤਾ। ਉਸ ਤੋਂ ਪਹਿਲਾਂ بارشਾਂ ਹੋਈਆਂ, ਗੜੇ ਮਾਰੀ ਹੋਈ। ਉਦੇ ਨਾਲ ਵੱਡੀ ਪੱਧਰ ਦੇ ਉੱਤੇ ਲੋਕਾਂ ਦਾ ਨੁਕਸਾਨ ਹੋਇਆ ਠੀਕ ਹੈ ਜਿੱਥੇ ਝਾੜਨ ਲਈ ਉਹਥੇ ਭਾਵੇਂ ਵਧੀਆ ਨਹੀਂ ਗਿਆ ਲੇਕਿਨ ਜਿੱਥੇ ਤਬਾਹ ਹੋਏ ਨੇ ਉੱਥੇ ਪੂਰੀ ਤਰ੍ਹਾਂ ਤਬਾਹ ਹੋ ਗਏ ਔਰ ਉਸ ਤੋਂ ਅੱਗੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਕਰਨਾਲ ਬੰਟ ਨਾਂ ਦੀ ਬਿਮਾਰੀ ਆਈ ਹੈ ਜਿਹੜੀ ਜਿਹੜੀ ਕਣਕ ਨੂੰ ਪਈ ਔਰ ਕਣਕ ਤਬਾਹ ਹੋਈ ਹੈ ਔਰ ਉਹ ਵੇਖ ਨਹੀਂ ਰਹੀ ਮੰਡੀਆਂ ਦੇ ਵਿੱਚ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਹਾਲਾਤ ਮੰਨ ਕਰਦੇ ਸੀਗੇ ਕਿ ਸਰਕਾਰ ਤੱਕ ਗੱਲ ਪਹੁੰਚਾਈ ਜਾਏ ਔਰ ਨਾਲ ਦੀ ਨਾਲ ਉਹਦੇ ਵਿੱਚੋਂ ਇਹ ਵੀ ਗੱਲ ਹੈ ਕਿ ਆਪਾਂ ਦੇਖਿਆ ਕਿ ਕਿੰਨੀ ਵੱਡੀ ਪੱਧਰ ਤੇ ਉਤੇ ਮੋਰਚਾ ਦੇ ਨੁਕਸਾਨ ਹੋਇਆ ਉਹਦੀ ਪਰਭਾਈ ਔਰ ਨਾਲ ਫਸਲਾਂ ਦੇ ਹੋਏ ਨੁਕਸਾਨ ਦੀ ਪਰਭਾਈ ਅਗਲੀ ਵੱਡੀ ਗੱਲ ਹੈ ਕਿ ਮੋਰਚੇ ਦੇ ਦੌਰਾਨ ਚਕਾਉਣ ਦੇ ਸਮੇਂ ਸਰਕਾਰ ਨੇ ਸਾਡੇ ਕੁਝ ਕਿਸਾਨ ਆਗੂਆਂ ਦੇ ਉਤੇ ਜਿਸ ਤਰ੍ਹਾਂ ਦੀ ਤਸ਼ੱਦਦ ਕੀਤੀ ਹੈ ਉਸ ਨਾ ਅਧਿਕਾਰੀਆਂ ਦੇ ਖਿਲਾਫ ਵੱੰਦੀ ਕਾਰਵਾਈ ਹੋਵੇ ਇਹਦੇ ਲਈ ਦੋ ਪ੍ਰੋਗਰਾਮ ਦਿੱਤੇ ਗਏ ਨੇ ਆਪਾਂ 2 ਤਰੀਕ ਨੂੰ 2 ਮਈ ਨੂੰ ਪੂਰੇ ਪੰਜਾਬ ਦੇ ਅੰਦਰ ਹਰਿਆਣਾ ਦੇ ਅੰਦਰ ਤੇ ਰਾਜਸਥਾਨ ਦੇ ਅੰਦਰ ਹਰ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਧਰਨਾ ਦੇ ਕੇ ਮੰਗ ਪੱਤਰ ਦੇਣਾ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਲਿਖ ਕੇ ਵਿੱਚ ਔਰ ਉਸ ਤੋਂ ਬਾਅਦ 6 ਤਰੀਕ ਨੂੰ ਪੁਲਿਸ ਥਾਣਾ ਸ਼ੰਭੂ ਦਾ ਉਥੇ ਦਾ ਪ੍ਰੋਗਰਾਮ ਦਿੱਤਾ ਗਿਆ ਹੈ ਅਗਰ ਸਰਕਾਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਆਪਣੇ ਇਸ ਮੰਗ ਪੱਤਰ ਤੋਂ ਬਾਅਦ ਵੀ ਤਾਂ ਫਿਰ 6 ਮਹੀਨਿਆਂ ਨੂੰ ਸ਼ੰਭੂ ਥਾਣੇ ਦੇ ਮੂਹਰੇ ਧਰਨਾ ਦੇ ਕੇ ਉਥੇ ਉਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣ ਦੀ ਅਸੀਂ ਪ੍ਰੋਗਰਾਮ ਦਿੱਤੇ ਨੇ ਸਾਰੇ ਕਿਸਾਨ ਦੋਸਤਾਂ ਨੂੰ ਮੇਰੀ ਬੇਨਤੀ ਹੈ ਇਹ ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜਾ ਦੋ ਤਰੀਕ ਵਾਲਾ ਪ੍ਰੋਗਰਾਮ ਹੈ ਇਹ ਸਾਂਝਾ ਹੈ ਸਾਰੇ ਫੋਰਮਾਂ ਦਾ ਸਾਰੀਆਂ ਜਥੇਬੰਦੀਆਂ ਦਾ ਐਸਪੀਐਮ ਨਾਨ ਪੋਲਿਟਿਕਲ ਤੇ ਕੇਐਮਐਮ ਵਿਚਲੀਆਂ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਪ੍ਰੋਗਰਾਮ ਕਰਨਾ ਹੈ ਸਾਂਝੇ ਤੌਰ ਤੇ ਪ੍ਰੋਗਰਾਮ ਕਰਨਾ ਸਾਂਝੇ ਤੌਰ ਤੇ ਮਨਪੱਖ ਕਰਨਾ ਔਰ ਇਹਨੂੰ ਪੂਰਾ ਮਜ਼ਬੂਤੀ ਨਾਲ ਕਰਨਾ ਉਸ ਤੋਂ ਬਾਅਦ ਅਗਲਾ ਜਿਹੜਾ ਪ੍ਰੋਗਰਾਮ ਹੈ 6 ਮਈ ਦਾ ਉਹਨੂੰ ਵੀ ਪੂਰੀ ਮਜ਼ਬੂਤੀ ਨਾਲ ਕਰਨਾ ਹੈ ਔਰ ਸਾਡੇ ਜਿਹੜੇ ਪਟਿਆਲਾ ਡਿਸਟ੍ਰਿਕਟ ਦਾ ਜਿਹੜਾ ਮੇਨ ਕਾਰਨ ਹੈ ਇੱਕ ਤੋਂ ਗੱਲਾਂ ਆਪ ਸਾਰੇ ਕਿਸਾਨਾਂ ਤੱਕ ਪਹੁੰਚਾਉਣੀਆਂ ਤੁਹਾਨੂੰ ਦੱਸਣੀਆਂ ਬਹੁਤ ਜ਼ਰੂਰੀ ਸੀ ਇਸ ਲਈ ਲਾਈਵ ਹੋ ਰਹੇ ਹਾਂ ਸਭ ਤੋਂ ਪਹਿਲੀ ਗੱਲ ਤੇ ਜੀ ਦੋਸਤੋ ਕਿ ਜੋ ਕੇਂਦਰ ਸਰਕਾਰ ਨਾਲ ਦੇ ਨਾਲ ਆਪਣੀ ਚਾਰ ਤਰੀਕ ਨੂੰ ਮੀਟਿੰਗ ਹੋਣੀ ਉਹਦੇ ਸਬੰਧ ਚ ਕੱਲ ਸਵੇਰ ਸਾਨੂੰ ਚਿੱਠੀ ਮਿਲੀ ਆਰ ਸਰਕਾਰ ਦੀ ਇਹਦੇ ਚੇਹ ਲਿਖਿਆ ਸੀ ਕਿ 4 ਤਰੀਕ ਨੂੰ ਮੀਟਿੰਗ ਹੋਣੀ ਹੈ ਉਸੇ ਜਗ੍ਹਾ ਤੇ ਹੋਣੀ ਹੈ ਤੇ ਟਾਈਮ ਪੱਕਾ ਗਿਆ ਸੀ। ਪਰ ਨਾਲ ਉਹਦੇ ਚੇਹ ਕਿਹਾ ਗਿਆ ਸੀ ਕਿ ਇਹ ਜਿਹੜੀ ਮੀਟਿੰਗ ਹੈ ਭਾਰਤ ਸਰਕਾਰ ਦੇ ਨੁਮਾਇੰਦਿਆਂ ਨਾਲ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਹੋਣੀ ਹੈ। ਤਾਂ ਦੋਸਤੋ ਵੀ ਉਹ ਸਾਰੇ ਕੁਝ ਨੂੰ ਦੇਖ ਲਿਆ ਉਹ ਚਿੱਠੀ ਨੂੰ ਦੇਖ ਲਿਆ। ਦੋਨਾਂ ਫੋਰਮਾਂ ਨੇ ਵਿਚਾਰ ਚਰਚਾ ਕੀਤੀ ਹੈ ਮੀਟਿੰਗ ਕੀਤੀ ਹੈ। ਉਸ ਮੀਟਿੰਗ ਦੇ ਵਿੱਚੋਂ ਇਹ ਨਿਰਣਾ ਲਿਆ ਗਿਆ ਹੈ ਕਿ 19 ਤਰੀਕ ਨੂੰ ਭਾਰਤ ਸਰਕਾਰ ਨੇ ਸਾਨੂੰ ਚਿੱਠੀ ਦਿੱਤੀ ਹੈ ਤੇ ਪੰਜਾਬ ਸਰਕਾਰ ਦੇ ਰਾਹੀਂ ਆਈ ਹੈ ਉਹ ਚਿੱਠੀ ਆਉਣ ਤੋਂ ਅਸੀਂ ਸਾਰੇ ਆਪਾਂ ਗੱਲਬਾਤ ਕਰਨ ਲਈ ਗਏ ਆ ਮੀਟਿੰਗ ਲਈ ਗਏ ਆ ਤੇ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ ਕਿਉਂਕਿ ਧੋਖੇ ਨਾਲ ਸ਼ਬਦ ਨਹੀਂ ਇਸ ਲਈ ਵਰਤ ਰਹੇ ਕਿ ਅਸੀਂ ਉੱਥੇ ਪਹਿਲੀ ਤਾਂ ਗੱਲ ਇਹ ਹੈ ਕਿ ਮੀਟਿੰਗ ਤੇ ਬੁਲਾ ਕੇ ਹੀ ਗ੍ਰਿਫਤਾਰ ਕਰਨਾ ਧੋਖਾ ਹੈ ਤੇ ਦੂਸਰਾ ਵੱਡਾ ਧੋਖਾ ਇਹ ਕਿ ਉਹਨਾਂ ਦੇ ਪੰਜਾਬ ਸਰਕਾਰ ਦੇ ਮੰਤਰੀਆਂ ਤੋਂ ਬਾਕਾਇਦਾ ਪੁੱਛਿਆ ਗਿਆ ਉਸ ਵੇਲੇ ਉਹਨਾਂ ਦੀ ਗੱਲ ਇਹ ਸੀ ਕਿ ਸਾਡਾ ਜਿਹੜਾ ਫੋਰਸ ਲਾਉਣ ਦਾ ਮੰਤਵ ਹੈ ਉਹ ਕੇਵਲ ਨਸ਼ਾ ਕੰਟਰੋਲ ਕਰਨਾ ਨਾ ਕਿ ਕੋਈ ਮੋਰਚਾ ਨਾ ਕੋਈ ਸਮਾਂ ਨਹੀਂ ਜਿਆ। ਜਿਸ ਵੇਲੇ ਅਸੀਂ ਮੀਟਿੰਗ ਵਾਲੀ ਜਗਾ ਤੋਂ ਲਗਭਗ 10 ਕਿਲੋਮੀਟਰ ਆਏ ਹੋਵਾਂਗੇ ਤਾਂ ਉੱਥੇ ਆ ਕੇ ਪੰਜਾਬ ਸਰਕਾਰ ਨੇ ਸਾਡੀਆਂ ਗੱਡੀਆਂ ਨੂੰ ਬੈਰੀਕੇਡ ਲਾ ਕੇ ਰੋਕ ਲਿਆ ਔਰ ਬਹੁਤ ਵੱਡੀ ਪਦਰ ਤੇ ਸੌਜਾਂ ਲਾ ਕੇ ਕਿਸਾਨਾਂ ਨੂੰ ਗਿਰਤਾ ਕੀਤਾ